ਬੇਈਮਾਨੀ ਸਿੱਖਣੀ ਹੈ ਰੇਤੇ ਚੋਂ ਪੈਸੇ ਕਿਵੇਂ ਇਕੱਠੇ ਕਰਨੇ ਆ ਨਸ਼ੇ ਚੋਂ ਪੈਸੇ ਕਿਵੇਂ ਕਮਾਉਣੇ ਆ ਸਿੱਖਣਾ ਤੇ ਫਿਰ ਪੰਜਾਬ ਚ ਅਕਾਲੀਆਂ ਤੋਂ ਸਿੱਖ ਲਓ ਇਸ ਪੱਦਰ ਦਾ ਮਿਆਰ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਦਾ ਛੁੱਟ ਦਿੱਤਾ ਗਿਆ ਵੀਰਵਾਦਲਾ ਬੜਾ ਇਹਨਾਂ ਨੇ ਆਨੰਦ ਮਾਣਿਆ ਬੜਾ ਸਾਰਾ ਕੁਝ ਕੀਤਾ ਤੇ ਉਹ ਮੈਂ ਤੁਹਾਨੂੰ ਕਹਿ ਨਹੀਂ ਸਕਦਾ ਵਰਜੀ ਕਾ ਖਾਲਸਾ ਵਰਜੀ ਕੀ ਫਤਿਹ ਬੇਸਾਕ ਪੰਜਾਬ ਦੇ ਵਿੱਚ ਮੁੱਦੇ ਬਹੁਤ ਨੇ ਪੰਜਾਬ ਜੇਕਰ ਆਪਾਂ ਗੱਲ ਕਰ ਲਈਏ ਤਾਂ ਆਪਾਂ ਕਹਿੰਦੇ ਆ ਕਿ ਪੋਟੇ-ਪੋਟੇ ਦੇ ਜਿਹੜੇ ਮੁੱਦੇ ਉਹ ਤਨੂੰ ਦੱਸ ਨਹੀਂ ਸਕਦੇ ਤੇ ਗਿਣੇ ਨਹੀਂ ਜਾ ਸਕਦੇ ਪਰ ਜਿਹੜਾ ਇਸ ਵਕਤ ਸਭ ਤੋਂ ਜ਼ਿਆਦਾ ਜਿਹੜਾ ਅਹਿਮ ਮੁੱਦਾ ਆਪਾਂ ਖਿਆਗਾ ਤੇ ਜ਼ਰੂਰੀ ਵੀ ਸੀ ਕਿਉਂਕਿ ਜਿਹੜਾ ਲਗਾਤਾਰ ਜਿਹੜਾ ਆਪਾਂ ਕਹਿ ਰਹੇ ਆ ਕਿ ਚਿੱਟੇ ਦੀ ਭੇਟਾ ਜਿਹੜਾ ਉਹ ਪੰਜਾਬ ਚੜ ਗਿਆ ਮੈਂ ਕਹਿੰਦਾ ਕਿ ਕੱਲਾ ਪੰਜਾਬ ਨਹੀਂ ਚਿੱਟੇ ਦੀ ਭੇਟ ਚੜਿਆ ਇਹ ਛਿੱਟੇ ਦੇ ਭੇਡ ਚੜਾਉਣ ਵਾਲੇ ਨੇ ਜਿਹੜਾ ਕਿ ਕੈਨੇਡਾ ਤੱਕ ਜਿਹੜੀਆਂ ਤਾਰਾਂ ਨੇ ਉਹ ਜਿਹੜੀਆਂ ਉੱਥੇ ਪਹੁੰਚ ਗਈਆਂ ਕੈਨੇਡਾ ਵਰਗੇ ਦੇਸ਼ ਦੇ ਵਿੱਚ ਨਸ਼ਾ ਲੈ ਕੇ ਜਾਣਾ ਨਸ਼ਾ ਸਪਲਾਈ ਕਰਨਾ ਉਹ ਕਿੱਥੋਂ ਸ਼ੁਰੂ ਹੋਇਆ ਉਹ ਪੰਜਾਬ ਦੀ ਜੜ ਤੋਂ ਜਿਹੜਾ ਨਸ਼ਾ ਚੱਲਿਆ ਇਹ ਗੱਲ ਕਹੀ ਜਾਂਦੀ ਆ ਇਹ ਗੱਲ ਭਗਵੰਤ ਮਾਨ ਦੀ ਜਿਹੜੀ ਪਾਰਟੀ ਆ ਉਹਦੇ ਬੰਦੋਂ ਵੀ ਕਹੀ ਹੈ ਜਾ ਰਹੀ ਆ ਖੋਦਮਾ ਕਮਟਰੀ ਵੱਲੋਂ ਕਹੀ ਜਾ ਰਹੀ ਆ ਕਿਉਂਕਿ ਇਹ ਮੁੱਦਾ ਬੜਾ ਸਵੇਦਨਸੀਲ ਮੁੱਦਾ ਹੈਗਾ ਇਹ ਮੁੱਦਾ ਸਾਡੇ ਨੌਜਵਾਨਾਂ ਦੇ ਨਾਲ ਜੁੜਿਆ ਹੈਗਾ ਧੀਆਂ ਪੁੱਤਰਾਂ ਦੇ ਨਾਲ ਜੁੜਿਆ ਹੈਗਾ ਸਾਡੀ ਇੱਕ ਉਸ ਅੰਸ਼ ਦੇ ਨਾਲ ਜੁੜਿਆ ਹੈਗਾ ਜਿਸੇ ਦੇ ਆਪਾਂ ਰੋਜ਼ ਪੜਦੇ ਆ ਦਹਾਈ ਦਿਨੇ ਆ ਕਿ ਸਾਡੀ ਇੱਕ ਪੀੜ੍ਹੀ ਬਾਹਰ ਚਲੀ ਗਈ ਆ ਲਗਭਗ ਇੱਕ ਪੀੜ੍ਹੀ ਸਾਡੀ ਜਿਹੜੀ 84 ਤੋਂ ਲੈ ਕੇ 96 ਤੱਕ ਜਿਹੜੀ ਖਤਮ ਹੋ ਗਈ ਆ ਜਿਹੜੀ ਅਗਲੀ ਪੀੜ੍ਹੀ ਬਚੀ ਸੀ ਉਹ ਜਿਹੜੀ ਕਿ 2.5 ਇੰਚ ਦੀ ਸਰੰਜ ਕਹਿੰਦੇ ਆ ਕਿ ਉਹਨੇ ਜਣੀ ਕਿ ਚਿੱਟੇ ਨੇ ਬਰਬਾਦ ਕਰ ਦਿੱਤੀ ਆ ਇਹਦੇ ਉੱਤੇ ਸਾਡਾ ਬੋਲਣਾ ਬਹੁਤ ਜ਼ਰੂਰੀ ਆ ਉਹ ਪਾਰਟੀਬਾਦੀ ਤੋਂ ਉੱਠ ਕੇ ਇਹ ਹਰ ਇੱਕ ਬੰਦੇ ਨੂੰ ਇਹਦੇ ਸਾਹਮਣੇ ਜਿਹੜਾ ਬੋਲਣਾ ਲਾਜ਼ਮੀ ਆ ਚਾਹੇ ਕਿਸੇ ਮਰਜ਼ੀ ਪਾਰਟੀ ਚ ਵਿੱਚ ਹੋਵੇ ਪਰ ਕਈਆਂ ਨੇ ਇਹਦੀ ਪਿੱਠ ਪੂਰੀ ਆ ਮਜੀਠੀਏ ਦੀ ਗੱਲ ਕਰਦੇ ਆ ਆਪਾਂ ਵਿਕਰਮ ਸਿੰਘ ਮਜੀਠੀਏ ਦੀ ਤਾਨੂੰ ਪਤਾ ਕਿ ਕਈਆਂ ਨੇ ਦੀ ਪਿੱਠ ਪੂਰੀ ਆ ਚਲੋ ਹਰ ਇੱਕ ਦਾ ਰਾਜਨੀਤਿਕ ਅਧਿਕਾਰ ਮੈਂ ਕਹਿੰਦਾ ਖੇਤ ਤੁਸੀਂ ਉਹਨਾਂ ਕੋ ਰੱਖੋ ਜਿੰਨਾ ਕ ਤੁਹਾਨੂੰ ਸੋਭਾ ਦਿੰਦਾ ਪਰ ਇਹ ਨਹੀਂ ਕਿ ਇੱਕ ਬੰਦਾ ਜਿਹਨੇ ਜਵਾਨੀ ਖਰਾਬ ਕਰਤੀ ਪੰਜਾਬ ਦੀ ਜਿਹਨੇ ਪੰਜਾਬ ਚਿੱਟੇ ਦੇ ਨਾਮ ਤੇ ਜਿਹੜਾ ਨਸ਼ੇ ਦੇ ਨਾਮ ਤੇ ਫਿਲਮਾਂ ਬਣਨ ਲੱਗੀਆਂ ਉਹ ਪੰਜਾਬ ਆ ਜਿਹੜਾ ਕਦੇ ਸਿਆਉਣੇ ਦੀ ਚਿੜੀ ਕਿਹਾ ਕਰਦੇ ਸੀ ਉਹ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਤੇ ਸੇਮਾ ਦਰਿਆ ਉਹਦੇ ਵਿੱਚ ਨਸੇ ਦਾ ਵਗਿਆ ਤੇ ਉਹਦੇ ਬਗਾਉਣ ਵਾਲਾ ਕੌਣ ਆ ਉਹਦੇ ਪਿੱਛੇ ਜਿਹੜਾ ਅੱਜ ਨਾਬਾ ਜੇਲ੍ਹ ਦੇ ਵਿੱਚ ਬੈਠਾ ਇਹ ਮੈਂ ਨਹੀਂ ਕਹਿ ਰਿਹਾ ਇਹ ਅੱਗੇ ਜਿਹੜਾ ਪਰਚਾ ਤੇ ਪਰਚਾ ਜਿਹੜਾ ਹੋ ਰਿਹਾਗਾ ਅੱਗੇ ਜੋ ਸੱਟ ਦੀ ਕਾਰਵਾਈ ਚੱਲ ਰਹੀ ਆ ਉਹ ਬਿਕਰ ਮਜੀਠ ਸਿੰਘ ਮਜੀਠੀ ਦੇ ਉੱਪਰ ਆ ਬੱਚੇ ਬੱਚੀ ਦੀ ਜ਼ੁਬਾਨ ਦੇ ਉੱਪਰ ਆ ਜਦੋਂ ਭੋਲਾ ਜਗਦੀਸ਼ ਭੋਲਾ ਫੜਿਆ ਜਾਂਦਾਗਾ ਉਹਨੇ ਵੀ ਜਿਹੜਾ ਬਿਕਰ ਮਜੀਠ ਸਿੰਘ ਮਜੀਠੀ ਦਾ ਨਾਮ ਲੇਤਾ ਫਿਰ ਉਹਦੇ ਨਾਲ ਕੜੀ ਤੈਤ ਕੜੀ ਜਿਹੜੇ ਨਾਮ ਜੁੜਦੇ ਆ ਉਹ ਸੱਤਾਗਾ ਭਿੰਦੀ ਆ ਬੰਟੀ ਆ ਬੜੇ ਨਾਮ ਨੇ ਤੇ ਨਾਲ ਬਿੱਟੂ ਔਲਖਾ ਬੇਸਾ ਕਹੋਣਾ ਨੇ ਆਪਣੀ ਜੇਲ੍ਹ ਕੱਟੀ ਆ ਤੇ ਉਹਨਾਂ ਨੇ ਵੀ ਜਿਹੜੇ ਵੱਡੇ ਇਲਜ਼ਾਮ ਲਾਏ ਨੇ ਤੇ ਸਿੱਟ ਦੇ ਸਾਹਮਣੇ ਪੇਸ਼ ਹੋ ਕੇ ਵੀ ਜਿਹੜਾ ਆਪਣੀ ਸਟੇਟਮੈਂਟ ਦੇ ਕੇ ਆਇਆ ਕਿ ਮਜੀਠੀ ਵੱਲੋਂ ਜਿਹੜਾ ਜੋ ਪੰਜਾਬ ਦੇ ਵਿੱਚ ਕੀਤਾਗਾ ਜੋ ਕਰਾਇਆ ਕਰਾਇਆਗਾ ਉਹ ਤੁਹਾਡੇ ਸਾਹਮਣੇ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਖੁਲਾਸੇ ਹੋਣਗੇ ਨਾਲੇ ਮੈਂ ਤੁਹਾਨੂੰ ਇੱਥੇ ਦੱਸ ਦੇਵਾਂ ਕਿ ਰঞ্জੀਤ ਸਿੰਘਾ ਉਹ ਵੀ ਮੰਨਦਾ ਕਿ 3.5 ਕਰੋੜ ਰੁਪਇਆ ਮਜੀਠੀ ਦੇ ਖਾਤੇ ਵਿੱਚ ਪਾਇਆ ਤੇ ਪਾਈ ਉਹਦੇ ਵਿੱਚ ਫਿਰ ਲੈਣ ਦੇਣਾ ਕਿਉਂ ਕਿੱਧਰੋਂ ਆਇਆ 3.5 ਕਰੋੜ ਉਹ ਵੀ ਜਿਹੜਾ ਚਿੰਤਾ ਦਾ ਵਿਸਾ ਇਹਦੇ ਵਿਸੇ ਕਲਾਕਾਰਾਂ ਦੇ ਵੀ ਕਈਆਂ ਦੇ ਨਾਮ ਆਏ ਜਿਵੇਂ ਪਹਿਲਾਂ ਤੁਹਾਨੂੰ ਦੱਸ ਕੀ ਗਿਆ ਸੀ ਕਿ ਮਿਸ ਪੂਜਾ ਦਾ ਨਾਮ ਆਇਆ ਕਿਸ ਮੱਖ ਦਾ ਨਾਮ ਆਇਆ ਦੇਜੀ ਵੀ ਦਾ ਨਾਮ ਆਇਆ ਮਿਸਟ ਗੇਸਟੜਾ ਉਹ ਪਾਰਟ ਆ ਬੇਸ਼ੱਕ ਜਿਹੜਾ ਉਹ ਜਹ ਆਪਾਂ ਕਹਿ ਲੀਏ ਕਿ ਕੁਝ ਕਾਰਨਾ ਕਰਕੇ ਜਹ ਆਪਾਂ ਕੁਝ ਇਹ ਕਹਿ ਲੀਏ ਕਿ ਹੋ ਸਕਦਾ ਕਿ ਉਹਨਾਂ ਦੇ ਨਾਮ ਉਹ ਜਿਹੜਾ ਇਸ ਕਰਕੇ ਜੋੜਿਆ ਗਿਆ ਕਿਉਂਕਿ ਜਿਹੜੇ ਇਹ ਵਿਸ਼ਵ ਕੱਪ ਕਰਾਉਂਦੇ ਹੁੰਦੇ ਸੀ ਕਬੱਡੀ ਕੱਪ ਆ ਤੁਸੀਂ ਦੇਖਿਆ ਕਿ ਜਿਹੜੇ ਠੁਮਕੇ ਲਾਉਂਦੀਆਂ ਹੁੰਦੀਆਂ ਸੀ ਕੁੜੀਆਂ ਤੇ ਬਾਅਦ ਉਹਦੇ ਮੁਰੇ ਹੱਤ ਮੰਨਦਾ ਹੁੰਦਾ ਸੀ ਤੇ ਨਾਲ ਇਸ ਤੇ ਬਹਿਤਾ ਹੁੰਦਾ ਸੀ ਸਖਬੀਰ ਬਾਦਲਾ ਬੜਾ ਇਹਨਾਂ ਨੇ ਆਨੰਦ ਮਾਣਿਆ ਬੜਾ ਸਾਰਾ ਕੁਝ ਕੀਤਾ ਤੇ ਉਹ ਮੈਂ ਤੁਹਾਨੂੰ ਕਹਿ ਨਹੀਂ ਸਕਦਾ ਹੋ ਸਕਦਾ ਕਿ ਕਲਾਕਾਰ ਉੱਤੇ ਪਹੁੰਚਦੇ ਹੋਣਾ ਉਹਨਾਂ ਨੂੰ ਮੋਟਾ ਰੁਪਿਆ ਦਿੱਤਾ ਜਾਂਦਾ ਸੀ ਜਿਹੜਾ ਤੇ ਕੰਮੇ ਉਹਦੀ ਦਰਬਾਰ ਤੋਂ ਕੀਤੀ ਆ ਇਹਦੇ ਵਿੱਚ ਇਕੱਲੇ ਕਲਾਕਾਰਾਂ ਦਾ ਨਾਮ ਨਹੀਂ ਇਹਦੇ ਵਿੱਚ ਬڑے-ਬڑے ਐਸਐਸਪੀ ਹਰਦੀਾਲ ਸਿੰਘ ਦਾ ਜਿਹੜਾ ਨਾਮ ਵੀ ਆ ਜਿਹੜਾ ਬਿੱਟੂ ਔਲਕ ਸਰਿਆਂ ਬੋਲ ਰਿਹਾ ਬੜੇ-ਬੜੇ ਹੋਰ ਵੀ ਆ ਜਿਹੜੇ ਕਿ ਅਨੇਕਾਂ ਐਸਐਸਪੀ ਆ ਡੀਐਸਪੀ ਆ ਜਿਹੜੇ ਅਹੁਦਿਆਂ ਤੇ ਰਹਿ ਚੁੱਕੇ ਆ ਉਹਨਾਂ ਦਾ ਨਾਮ ਵੀ ਇਹਦੇ ਵਿੱਚ ਸਾਵਲ ਜ਼ਰੂਰ ਆ ਹੁਣ ਆਪਾਂ ਤੁਹਾਨੂੰ ਇੱਕ ਪਹਿਲਾ ਵੀਡੀਓ ਸੁਣਾ ਦਾਂ ਤੇ ਫਿਰ ਆਪਾਂ ਗੱਲਬਾਤ ਕਰਦੇ ਆ ਕਿਉਂਕਿ ਜਦੋਂ ਅਕਾਲੀਆਂ ਦੇ ਵਿੱਚ ਜਿਹੜਾ ਬੰਦਾ ਰਿਆ ਹੋਵੇ ਜਿਹਨੂੰ ਜੜ ਦਾ ਪਤਾ ਹੋਵੇ ਤੇ ਉਹ ਸਾਰਾ ਕੋਈ ਦਾਜ ਦਾ ਤੇ ਤੁਹਾਨੂੰ ਮਜੀਠੀ ਦੀ ਵੀਡੀਓ ਸੁਣਾਵਾਂਗੇ ਜੋ ਭਗਵਤ ਮਾਨ ਨੂੰ ਲਲਕਾਰ ਰਿਹਾ ਉਹ ਵੀਡੀਓ ਵੀ ਸੁਣਾਉਣੇ ਆ ਤੁਹਾਨੂੰ ਪਹਿਲਾਂ ਤੁਹਾਨੂੰ ਸੁਣਾਉਣੇ ਆ ਸ੍ਰੀ ਕਾਲ ਤਖਤ ਦੇ ਸਾਬਕਾ ਜਥੇਦਾਰ ਜਾਨੀ ਹਰਪ੍ਰੀਤ ਸਿੰਘ ਜੀ ਕੀ ਕਹਿੰਦੇ ਨੇ ਮਜੀਠੀ ਬਾਰੇ ਧਿਆਨ ਦੇ ਨਾਲ ਸੁਣਨਾ ਬੜਾ ਜੀ ਜੀ ਬੇਈਮਾਨੀ ਸਿੱਖਣੀ ਹੈ ਰੇਤੇ ਜੋ ਪੈਸੇ ਕਿਵੇਂ ਇਕੱਠੇ ਕਰਨੇ ਆ ਨਸ਼ੇ ਚੋਂ ਪੈਸੇ ਕਿਵੇਂ ਕਮਾਉਣੇ ਆ ਸਿੱਖਣਾ ਤੇ ਫਿਰ ਪੰਜਾਬ ਦੇ ਕਾਲੀਆਂ ਤੋਂ ਸਿੱਖ ਲਓ ਇਸ ਪੱਦਰ ਦਾ ਮਿਆਰ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਦਾ ਛੁੱਟ ਦਿੱਤਾ ਗਿਆ ਕਿ ਜੇ ਬੇਈਮਾਨੀ ਸਿੱਖਣੀ ਹੈ ਰੇਤੇ ਜੋ ਪੈਸੇ ਕਿਵੇਂ ਇਕੱਠੇ ਕਰਨੇ ਆ ਨਸ਼ੇ ਚੋਂ ਪੈਸੇ ਕਿਵੇਂ ਕਮਾਉਣੇ ਆ ਸਿੱਖਣਾ ਤੇ ਫਿਰ ਪੰਜਾਬ ਚ ਕਾਲੀਆਂ ਤੋਂ ਸਿੱਖ ਲਓ ਇਸ ਪੱਦਰ ਦਾ ਮਿਆਰ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਦਾ ਛੁੱਟ ਦਿੱਤਾ ਗਿਆ ਕਿ ਜੇ ਬਈ ਹੁਣ ਤੁਸੀਂ ਕਹਿੰਦੇ ਹੁੰਦੇ ਆ ਕਿ ਸਿਆਣੇ ਬੰਦੇ ਨੂੰ ਤਾਂ ਅਸਾਰਾ ਹੀ ਕਾ피 ਹੁੰਦਾ ਇਹ ਤੁਹਾਨੂੰ ਮੈਂ ਆਡੀਓ ਜਿਹੜੀ ਸੁਣਾਈ ਆ ਗਿਆਨੀ ਹਰਪ੍ਰੀਤ ਸਿੰਘ ਜੋ ਅਕਾਲਤਾ ਸਾਹਿਬ ਦੇ ਸਾਬਕਾ ਜਥੇਦਾਰ ਨੇ ਤੇ ਹੁਣ ਜਿਹੜਾ ਨਵੇਂ ਅਕਾਲੀ ਦਲ ਇਹਨਾਂ ਨੇ ਬਣਾਇਆਗਾ ਅਕਾਲੀ ਦਲ ਦੇ ਪ੍ਰਧਾਨ ਵੀ ਆ ਨਵਾਂ ਅਕਾਲੀ ਦਲ ਉਹਦੇ ਵਿੱਚ ਵੀ ਅਜੇ ਬੜਾ ਕੁਝ ਹੋਣਾਗਾ ਜਿਹੜਾ ਕਿ ਜਿਹੜਾ ਚੌਨਸਾਂ ਟੱਕੜੀ ਨੂੰ ਲੈ ਕੇ ਚਲੋ ਉਹ ਅੱਡ ਵਿਸਾਗਾ ਉਹ ਅੱਡ ਟੋਪਕਾ ਪਰ ਤੁਸੀਂ ਇਹ ਵੇਖੋ ਕਿ ਅੱਜ ਬੱਚਾ-ਬੱਚਾ ਇਹ ਕਰਲਾ ਰਿਹਾ ਰੋ ਰਿਹਾ ਇਹ ਭਾਈ ਮਜੀਠੀ ਨੂੰ ਜਿਹੜਾ ਜੇਕਰ ਤੁਸੀਂ ਹੱਥ ਪਾਇਆ ਤਾਂ ਹੁਣ ਚੱਜ ਨਾਲ ਪਾਇਓ ਕਿਉਂਕਿ 6 ਮਹੀਨੇ ਲਾ ਕੇ ਬੰਦਾ ਬਾਹਰ ਆ ਜਾਂਦਾ ਫਿਰ ਲੋਕ ਢਾਡੇ ਉੱਤੇ ਸੱਕ ਕਰਦੇ ਚਾਹੇ ਕੋਈ ਮਰਜੀ ਸਰਕਾਰ ਉਹ ਵੀ ਲੋਕ ਕਹਿੰਦੇ ਆ ਇਹ ਤਾਂ ਸਾਰੇ ਰਲੇ ਮਿਲੇ ਆ ਜਿਸ ਤਰ੍ਹਾਂ ਪਹਿਲਾਂ ਕੈਪਟਨ ਤੇ ਅਕਾਲੀਆਂ ਨੂੰ ਤਾਂ ਅਕਸਰ ਕਿਹਾ ਜਾਂਦਾ ਤੇ ਅੱਜ ਵੀ ਲੋਕ ਕਹਿੰਦੇ ਆ ਕਿ ਇਹ ਤਾਂ 5 ਸਾਲ ਉਹ ਕਰ ਲੈਂਦੇ ਸੀ 5 ਸਾਲ ਉਹ ਕਰ ਲੈਂਦੇ ਸੀ ਇਹ ਤਾਂ ਦੋਨੇ ਰਲੇ ਮਿਲੇ ਸੀ ਇਸ ਕਰਕੇ ਜਿਹੜਾ ਇੱਕ ਦੂਜੇ ਦੇ ਉੱਪਰ ਜਿਹੜਾ ਕੋਈ ਕਾਰਵਾਈ ਦੀ ਕੀਤੀ ਸਰਪੇ ਇੱਕਾ ਲੋਕਾਂ ਨੂੰ ਪ੍ਰਭਾਵਣ ਖਾਤਰ ਲੋਕਾਂ ਨੂੰ ਬੁੱਧੂ ਬਣਾਉਣ ਖਾਤਰ ਜਿਹੜਾ ਡਰਾਮੇਬਾਦੀ ਕੀਤੀ ਹਰ ਦੇ ਤੱਕ ਪਰ ਜੇਕਰ ਹੁਣ ਹੱਥ ਪਾਇਆ ਜਿਆਦਾ 2021 ਦੇ ਵਿੱਚ ਚਰਜੀ ਸਿੰਘ ਚੰਨੀ ਨੇ ਜਿਹੜਾ ਇਹਨੂੰ ਜੇਲ੍ਹ ਕੀਤੀ ਸੀ ਤੇ ਉਹਦੇ ਵਿੱਚ ਜਿਹੜਾ ਜਿਹੜਾ ਚਿੱਟੇ ਨੂੰ ਲੈ ਕੇ ਆਪਾਂ ਐਨਡੀਪੀਐਸ ਦਾ ਜਿਹੜਾ ਐਕਟ ਆ ਤੇ ਉਹਨੂੰ ਲੈ ਕੇ ਜਿਹੜਾ ਮਜੀਠਿਆ ਜਿਹੜਾ 6 ਮਹੀਨੇ ਸ਼ਹਿਰ ਲਾ ਕੇ ਵੀ ਆਇਆ ਉਸ ਤੋਂ ਬਾਅਦ ਸਹਿਤ ਚੌਣ ਜਾਵਤਾ ਲੱਗ ਜਾਂਦਾ ਫਿਰ ਇਹ ਜਵਾਨ ਤੇ ਮਿਲ ਜਾਂਦੀ ਆ ਤੇ ਫਿਰ ਬਾਹਰ ਆ ਜਾਂਦਾ ਤੇ ਫਿਰ ਹੁਣ ਭਗਵੰਤ ਮਾਨ ਵੱਲੋਂ ਜਿਹੜਾ 25 ਜੂਨ 2025 ਨੂੰ ਜਿਹੜਾ ਦੁਬਾਰਾ ਜਿਹੜਾ ਵਿਜੀਲੈਂਸ ਨੇ ਪੜਿਆ ਆਏਗਾ ਉਹ ਤੁਹਾਨੂੰ ਸਾਰਾ ਡਿਟੇਲ ਦੇ ਵਿੱਚ ਪਤਾਗਾ ਤੇ ਤੁਹਾਨੂੰ ਹੁਣ ਪਹਿਲਾਂ ਇੱਕ ਮੈਂ ਹੋਰ ਕਲਿੱਪ ਸੁਣਾ ਦੇਮਾ ਮਜੀਠੀਏ ਦੀ ਕਿਉਂਕਿ ਹੰਕਾਰ ਬੰਦੇ ਨੂੰ ਕਹਿੰਦੇ ਹੁੰਦੇ ਆ ਲੈ ਕੇ ਬਹਿ ਜਾਂਦਾ ਹੰਕਾਰ ਨੂੰ ਹਮੇਸ਼ਾ ਮਾਰ ਹੁੰਦੀ ਆ ਇੱਕ ਬੋਲਣ ਦਾ ਵੀ ਦੈਰਾ ਹੁੰਦਾਗਾ ਤੁਸੀਂ ਜਦੋਂ ਮੁੱਖ ਮੰਤਰੀ ਬਣਿਆ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰੀ 25 ਸਾਲ ਤੁਸੀਂ ਰਾਜ ਕੀਤਾ 10 ਸਾਲ ਤੂੰ ਆਪ ਜਿਹੜਾ ਮੰਤਰੀ ਰਿਹਾ ਜਿਹਨੇ ਬੰਦੇ ਨੇ ਕਹਿੰਦੇ ਹੁੰਦੇ ਆ ਸੁੱਖ ਭੋਗੇ ਹੁਣ ਚੰਮ ਦੀਆਂ ਚਲਾਈਆਂ ਹੁਣ ਗਰੀਬ ਬੰਦਾ ਤਾਂ ਹੋਰ ਹੁੰਦਾਗਾ ਪਰ ਜਦੋਂ ਇਹਦਾ ਵੱਡੇ ਬੰਦਿਆਂ ਨੂੰ ਜ਼ਿਲ੍ਹਾ ਕਟੜਨੀਆ ਪੈ ਜਾਣ ਤਾਂ ਇਹਨਾਂ ਨੂੰ ਬੜਾ ਦੁੱਖ ਲੱਗਦਾ ਫਿਰ ਬੜੇ ਇਹਨਾਂ ਦੇ ਅੰਦਰ ਚੂਹੇ ਵੀ ਲੜਦੇ ਆ ਠੂਹੇ ਵੀ ਲੜਦੇ ਆ ਫਿਰ ਕੋੜ ਕਿਲੇ ਵੀ ਟਰਾਉਂਦੀ ਆ ਤੇ ਬੜਾ ਭਾਂਤ ਪਾਂਦਾ ਕੋਸਾ ਫਿਰ ਪਕਮਾਨ ਮੰਗਦੇ ਆ ਕਿਤੇ ਫਲਾਨਾ ਬਰੈਡ ਲਿਆ ਦਿਓ ਧਮਕਾ ਮੈਨੂੰ ਖਾਣਾ ਦੇ ਦਿਓ ਤਾਂ ਫਲਾਨਾ ਦੇ ਦਿਓ ਚਲ ਉਹਦੇ ਟੌਪਿਕ ਉੱਤੇ ਵੀ ਆਪਾਂ ਗੱਲਬਾਤ ਕਰਦੇ ਆ ਕਿ ਮਜੀਠੇ ਨੂੰ ਜਿਹੜਾ ਆ ਹੁਣ ਉਹਦੇ ਵਕੀਲ ਸਾਹਿਬ ਮਿਲ ਕੇ ਆਏ ਆ ਇੱਕ ਪਾਸੇ ਕਹਿੰਦਾ ਕਿ ਮੈਂ ਚੜ੍ਹਦੀ ਕਲਾ ਦੇ ਵਿੱਚ ਆ ਤੇ ਦੂਜੇ ਪਾਸੇ ਪਰਿਵਾਰ ਦਹਾਈਆਂ ਦੇ ਰਿਹਾ ਅੱਜ ਲੋਕ ਕਹਿਣਗੇ ਜੀ ਪਰਿਵਾਰ ਤਾਂ ਬੱਚੇ ਨੇ ਉਹਦੇ ਛੋਟੇ ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹਣਾ ਜੇਕਰ ਕੋਈ ਇਹ ਕਮੈਂਟ ਕਰਦਾ ਜਾਂ ਵੀਡੀਓ ਸੁਣਦਾਗਾ ਕਿ ਭਾਈ ਉਹਨਾਂ ਦੇ ਵੀ ਬੱਚੇ ਨੇ ਜਿਨ੍ਹਾਂ ਦੇ ਬੱਚੇ ਇਹਨਾਂ ਨੇ ਖਾਲੇ ਜਿਨ੍ਹਾਂ ਦੇ ਬੱਚੇ ਮਾਰ ਮੁਕਾ ਦਿੱਤੇ ਇਹਨਾਂ ਦੇ ਬੱਚੇ ਤਾਂ ਘਰੇ ਬੈਠੇ ਆ ਸੁੱਖ ਆਰਾਮ ਦੀ ਜਿਹੜੀ ਐਸਪ੍ਰੈਸਟ ਦੀ ਅੱਜ ਜ਼ਿੰਦਗੀ ਜੀ ਰਹੇ ਆ ਜਿਹਦੇ ਬੱਚੇ ਜਹਾਨੋਂ ਤੋਰ ਦਿੱਤੇ ਤੁਸੀਂ ਉਹਨਾਂ ਦੇ ਪੁੱਤ ਕਿਵੇਂ ਵਾਪਸ ਲਿਆਵੋਗੇ ਜਾਂ ਜਿਨ੍ਹਾਂ ਦੀਆਂ ਝੂਠੇ ਜਿਹੜੇ ਕੈਦਾਂ ਨੇ ਜੜੀਆਂ ਉਹਨਾਂ ਦੇ ਵਿੱਚ ਫਸਾਏ ਹੋਏ ਨੇ ਟਾਟਾ ਵਰਗੇ ਕਾਨੂੰਨ ਲਾ ਕੇ ਜਿਹੜਾ ਜਵਾਪਾ ਵਰਗੇ ਕਾਨੂੰਨ ਲਾ ਕੇ ਜਿਹੜਾ ਅਕਾਲੀ ਦਲ ਵੱਲੋਂ ਜਿਹੜਾ ਫਸਾਏ ਹੋਏ ਨੇ ਤੇ ਭਾਈ ਉਹ ਉਹਨਾਂ ਨੂੰ ਪਰਿਵਾਰਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦਾ ਅੱਜ ਹਾਲ ਕੀਤਾ 1 ਮਈ ਜਦ ਬੀਬੀ ਵੀਡੀਓ ਦੇਖ ਰਹੇ ਆ ਅਸੀਂ ਮਲੇਰੇ ਕੋਟਲਾ ਦੀ ਆ ਸ਼ਾਇਦ ਤਾਂ ਅਕਬੀਰ ਬਾਦਲ ਨੂੰ ਘੇਰਿਆ ਉਹਨੇ ਉਹਨੇ ਕਿਹਾ ਕਿ ਮੇਰੇ ਉੱਤੇ ਤੁਹਾਡੇ ਲੰਮੀ ਹਲਕੇ ਦੇ ਵਿੱਚ ਛੇ ਪਰਤੇ ਤੁਸੀਂ ਦਰਦ ਕੀਤੇ ਆ ਤਾ ਸੁਖਵੀਰ ਬਾਦਲਾ ਉੱਤੋਂ ਭਜਦਾ ਬਣਿਆ ਤੇ ਉਹ ਬੀਬੀ ਦਾ ਜਿਹੜਾ ਇੱਕ ਜਵਾਬ ਨਹੀਂ ਦੇ ਸਕਿਆ ਤੇ ਜਿਹੜੀ ਨਾਲ ਲੜਕੀਆਂ ਸੀ ਉਹਨੇ ਉਸ ਬੀਬੀ ਨੂੰ ਫੜ ਲਿਆ ਤੇ ਉਸ ਬੀਬੀ ਦਾ ਗੁੱਸਾ ਵੇਖਣ ਵਾਲਾਗਾ ਕਿ ਉਹਨੇ ਸੱਚ ਬੋਲਿਆ ਕਿ ਮੇਰੇ ਉੱਤੇ ਝੂਠੇ ਪਰਚੇ ਦਰਦ ਕੀਤੇ ਆ ਕਿ ਮੈਨੂੰ ਸੁਖਵੀਰ ਬਾਦਲਾ ਦਾ ਜਵਾਬ ਦੇ ਕੇ ਜਾਵੇ ਪਰ ਉਹਦਾ ਜਵਾਬ ਨਹੀਂ ਆਉਂਦਾ ਉਹਦੋਂ ਭਜਦੇ ਇਹ ਵੀਰਾ ਕੰਦਾ ਟੱਪ ਕੇ ਭਜਦੇ ਸਕੂਲ ਦੀ ਵੀ ਕੰਨ ਟੱਪ ਕੇ ਭੱਜ ਗਿਆ ਸੀ ਸੁਖਵੀਰ ਬਾਦਲਾ ਤੇ ਤਾਂ ਨੂੰ ਮੈਂ ਚਿੱਠੀ ਦੀ ਇੱਕ ਮੈਂ ਸਟੇਟਮੈਂਟ ਸੁਣਾਉਣਾ ਅਨਮੋਲਕ ਇਲੈਕਸ਼ਨ ਦੇ ਨੇੜੇ ਆ ਕੇ ਤੂੰ ਕਾਪਣੀ ਕਰਦਾ ਤਾ ਇਹਦੇ ਪਿਓ ਦਾ ਰਾਜ ਹੈ ਜੇ ਦਿਨ ਮਜੀਠੀਏ ਦਾ ਛੇਤਰ ਵੱਜਿਆ ਨਾ ਫਿਰ ਪਤਾ ਲੱਗੂ ਇਹਦੇ ਧੌਣ ਦੇ ਗੋਡਾ ਰੱਖਿਆ ਚਰਮਣ ਜਿਕਰਮ ਸਿੰਘ ਅਨਮੋਲਕ ਇਲੈਕਸ਼ਨ ਦੇ ਨੇੜੇ ਆ ਕੇ ਤੂੰ ਕਾਪਣੀ ਕਰਦਾ ਤਾ ਇਹਦੇ ਪਿਓ ਦਾ ਰਾਜ ਹੈ ਕਿਦ ਨ ਮਜੀਤੀ ਇਹਦਾ ਖੇਤਰ ਵਜਿਆ ਨਾ ਫਿਰ ਪਤਾ ਲਿਖੂ ਇਹਦੇ ਧੌਣ ਤੇ ਗੋਡਾ ਰੱਖਿਆ ਜੇ ਮੈਂ ਆਹ ਵੇਖੋ ਹਸਰੰਬਾਲੀਏ ਦੇ ਵਿੱਚ ਕੀ ਗੱਲ ਆ ਕੀ ਇਹਨੇ ਕੋਈ ਝੜਕਲਾ ਸੁਣਾਇਆ ਸਰੇ ਆਮ ਬੰਦਾ মিডিਆ ਦੇ ਸਾਹਮਣੇ ਇੱਕ ਮੁੱਖ ਮੰਤਰੀ ਹੋਵੇ ਉਹਨੂੰ ਸਿੱਤਰ ਮਾਰ ਦੀ ਗੱਲ ਕਰਦੇ ਉਹਦੇ ਮੈਂ ਧੌਣ ਤੇ ਗੋਡਾ ਰੱਖ ਦੂੰਗਾ ਜਦੋਂ ਆਪ ਦੀ ਵਾਰੀ ਆਉਂਦੀ ਆ ਉਦੋਂ ਕਰ ਲਾਉਂਦਾਗਾ ਤੇ ਤਾਂ ਨੂੰ ਇੱਕ ਮੈਂ ਹੋਰ ਕਲਿੱਪ ਸੁਣਾ ਕੇ ਜਿਹੜਾ ਅੱਗੇ ਵੀਡੀਓ ਦੀ ਸਮਾਪਤੀ ਕਰਦੇ ਆ ਤੇ ਵੀਡੀਓ ਨੂੰ ਬੱਤ ਵਾਰ ਜਰੂਰ ਸ਼ੇਅਰ ਕਰ ਦਿਓ ਕਿ ਜਿਹੜਾ ਮਜੀਠੀਆ ਚਾਹੁੰਦਾ ਸੀ ਲਾ ਪਈ ਉਹ ਮਾਫ ਕਰਨਾ ਉਹ ਕਰਤਾ ਤੇ ਹੁਣ ਅੱਗੇ ਇੱਕ ਛੋਟੀ ਜਿਹੀ ਕਲਿੱਪ ਹੋਰ ਸੁਣਾ ਦਿੰਨੇ ਆ ਹਾਂ ਜੋੜਦਾ ਹੱਥ ਜੋੜ ਕੇ ਕਿ ਭਾਈ ਹੁਣ ਕਰ ਦਿਓ ਹੁਣ ਵਿੜਾ ਕਰ ਦਿਓ 4 ਸਾਲ ਤੋਂ ਕਿੰਨਾ ਜਰ ਮਤਲਬ ਜੀਨਿਸ ਬੋਕਾ ਬਾਰਡਰ ਕਾਰਡ ਤੇ ਥੋੜੀ ਸ਼ਾਮਲ ਹੋਣਾ ਮੇਰਾ ਕੇਸ ਲੈ ਕੇ ਕਿ 13 ਤੋਂ ਸ਼ੁਰੂ ਹੋਇਆ ਸੀ 25 ਚੜ ਗਈ ਆ ਇਹ ਨਾ ਹੋਵੇ ਮੈਂ ਕਿਤੇ ਮਰ ਮੁੱਕ ਜਾਮ ਮੇਰੇ ਜੂੰਦੇ ਜੀ ਤਾਂ ਕੰਮ ਨਿਵੇੜਦੇ ਹੋ ਜਿਹੜਾ ਨਵੇੜਦਾ ਅਦਾ ਜੋੜਦਾ ਹੱਥ ਜੋੜ ਕੇ ਕਿ ਭਾਈ ਹੁਣ ਕਰਦੇ ਹੋ ਹੁਣ ਨਵੇੜਾ ਕਰਦੇ ਹੋ 4 ਸਾਲ ਤੋਂ ਕਿੰਨਾ ਜਰ ਮਤਲਬ ਗਿਨੀਜ਼ ਬੋਕਾ ਬਾਰਡਰ ਕਾਰਡ ਚ ਥੋੜੀ ਸ਼ਾਮਲ ਹੋਣਾ ਮੇਰਾ ਕੇਸ ਲੈ ਕੇ ਕਿ 13 ਤੋਂ ਸ਼ੁਰੂ ਹੋਇਆ ਸੀ 25 ਇੱਕ ਪਾਸੇ ਤਾਂ ਮਨਜੀਠੀਆ ਖੁਦ ਕਹਿ ਰਿਹਾ ਕਿ 2013 ਦੇ ਵਿੱਚ ਜਿਹੜਾ ਮੇਰੇ ਤੇ ਕੇਸ ਦਰਜ ਹੋਇਆ ਸੀ ਜਾਂ ਕੀਤਾ ਸੀ ਉਸ ਟਾਈਮ ਦਾ ਜਾਂ ਚੱਲ ਰਿਹਾ ਸੀ ਕਿ ਭਾਈ ਇਹਦਾ ਨਵੇੜਾ ਕਰ ਦਿਓ 2025 ਚੜ ਚੁੱਕਿਆਗਾ ਕਿ ਮੇਰਾ ਮਰਨ ਤੋਂ ਬਾਅਦ ਕਰੋਗੇ ਜੇਕਰ ਅੱਜ ਇਹਦੇ ਉੱਪਰ ਕਾਰਵਾਈ ਹੁੰਦੀ ਆ ਤੇ ਭਾਈ ਫਿਰ ਕਿਉਂ ਚੀਕਾਂ ਮਾਰਦਾਗਾ ਸਾਹਮਣਾ ਕਰ ਇੱਕ ਪਾਸੇ ਤਾਂ ਦਬ ਕੇ ਇੱਕ ਪਾਸੇ ਲਲਕਾਰੇ ਤੇ ਇੱਕ ਪਾਸੇ ਚੀਕਾਂ ਇੱਕ ਪਾਸੇ ਚੂਹੇ ਚਕੁੰਦਰਾ ਤੋਂ ਡਰ ਹੀ ਜਾਂਦਾ ਇਹ ਚੰਨੇ ਨੇ ਕਿਹਾ ਸੀ ਕਿ ਜਦੋਂ ਮਜਿੱਠੇ ਹੱਥ ਲੱਗ ਗਏ ਤੇ ਮੈਂ ਪਜਾਮੇ 'ਚ ਚੂਹੇ ਛੱਡੂੰਗਾ ਪਰ ਛੱਡੇ ਵੀ ਆ ਕਹਿੰਦੇ ਇਸ ਸੱਚਾ ਜਾਂ ਝੂਠ ਆ ਤੇ ਕਹਿੰਦੇ ਕਿ ਫੇਰ ਮਜੀਠੀਆ ਸਾਰ ਕੁਝ ਮੰਨੇਗਾ ਹੋ ਸਕਦਾ ਕਿ ਕੁਝ ਨਾ ਕੁਝ ਐਸੇ ਬੰਦਿਆਂ ਨੂੰ ਜਿਹੜਾ ਜਿਹੜੇ ਆਮ ਬੰਦੇ ਆ ਉਹਨੂੰ ਤਾਂ ਪੁਲਿਸ ਕੁੱਟ ਲੈਂਦੀ ਆ ਉਹਨੂੰ ਬੜਾ ਕੁਝ ਮਨਾਉਣ ਦੇ ਵਾਸਤੇ ਉਹਦੇ ਵਿੱਚ ਜਿਹੜਾ ਸੀਐਸਟਾਫ ਦੇ ਵਿੱਚ ਹਲ ਜਾਇਆ ਜਾਂਦਾ ਪਰ ਜਦੋਂ ਵੱਡੇ ਜਿਹੜੇ ਅਧਿਕਾਰ ਲੋਕ ਹੁੰਦੇ ਆ ਐਮਐਲਏ ਹੁੰਦੇ ਆ ਐਮਪੀ ਹੁੰਦੇ ਆ ਉਹਨਾਂ ਤੋਂ ਫੇਰ ਐਸੇ ਢੰਗਾ ਦੇ ਨਾਲ ਮਨਾਇਆ ਜਾਂਦਾ ਕਿ ਜਣੀ ਕਿ ਬੰਦਾ ਡਰਦਾ ਵੀ ਆ ਤੇ ਸਾਰੀ ਗੱਲ ਦੱਸ ਵੀ ਦਿੰਦਾਗਾ ਤੇ ਹੁਣ ਜਿਹੜਾ ਕਿ ਮਜੀਠੀ ਹੈਗਾ ਹੁਣ ਤੁਸੀਂ ਇਹਦੀ ਆਡੀਓ ਤੁਸੀਂ ਧੰਨ ਮੈ ਸੁਣਾ ਦਿੱਤੀ ਆ ਤੇ ਇੱਕ ਬੰਦੇ ਦਾ ਹੰਕਾਰ ਤੁਸੀਂ ਆਪ ਦੇਖ ਲਿਆ ਤੇ ਵੀਡੀਓ ਲੰਬੀ ਹੁੰਦੀ ਆ ਤੇ ਅਗਲਾ ਜਿਹੜਾ ਸਟ੍ਰਿਪਾ ਤੇ ਅਗਲੀ ਜਿਹੜੀ ਪੇਸ਼ੀ ਇਹਦੀ ਜਲਦੀ ਹੋਣ ਵਾਲੀ ਆ ਤੇ ਮੈਨੂੰ ਲੱਗਦਾ ਕਿ ਹੁਣ ਇਹ ਬੇਲ ਨੂੰ ਫਿਰਦਾਗਾ ਹਾਈ ਕੋਰਟ ਦੇ ਵਿੱਚ ਅਜੇ ਤਾਂ ਇਨਵੈਸਟੀਗੇਸ਼ਨ ਚੱਲੀ ਜਾ ਰਹੀ ਆ ਇਨਵੈਸਟੀਗੇਟ ਦਾ ਪਾਰਟ ਆ ਤੇ ਜਮਾਨਤ ਨਹੀਂ ਮਿਲਣੀ ਲੱਗਦਾ ਕਿ ਹੁਣ ਲੰਬੀ ਐ ਇਹਨੂੰ ਸਜਾਵੀ ਹੋਊਗੀ ਹੁਣੇ ਵੀ ਚਾਹੀਦੀ ਆ ਜਿਨੇ ਪੰਜਾਬ ਦਾ ਨੁਕਸਾਨ ਕੀਤਾ ਚਾਹੇ ਕੋਈ ਵੀ ਆ ਚਾਹੇ ਕਾਲੀ ਆ ਕਾਂਗਰਸੀ ਆਵਾ ਦੀ ਪਾਰਟੀ ਆ ਬੀਜੇਪੀ ਆ ਚਾਹੇ ਕੋਈ ਹੋਰ ਆ ਜਿਨਾਂ ਨੇ ਪੰਜਾਬ ਦੇ ਬੱਚਿਆਂ ਦਾ ਨੁਕਸਾਨ ਕੀਤਾ ਜਿਨਾਂ ਨੇ ਪੰਜਾਬ ਦੇ ਵਿੱਚ ਚਿੱਟਾ ਲਿਆਂਦਾ ਜਿਨਾਂ ਨੇ ਨਸ਼ੇ ਦੇ ਇੱਕ ਲੰਕ ਲਾਇਆ ਪੰਜਾਬ ਦੇ ਉੱਪਰ ਤੇ ਉਹਨਾਂ ਦੇ ਉੱਪਰ ਜਿਹੜਾ ਹਾਸਲ ਉਹਨਾਂ ਲੋਕਾਂ ਦਾ ਉਹਨਾਂ ਨੂੰ ਕਰਨੀ ਤੋਂ ਕਰਨੀ ਸਜ਼ਾ ਜਿਹੜੀ ਹੁਣ ਜ਼ਰੂਰੀ ਬਣਦੀ ਆ ਆਪਣੇ ਕਮੈਂਟ ਜ਼ਰੂਰ ਲਿਖਣੇ ਇਹ ਵੀਡੀਓ ਨੂੰ ਬੱਤ ਬੱਤ ਸ਼ੇਅਰ ਜਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਧੰਨਵਾਦ ਵਹਿਰਜੀ ਦਾ ਖਾਲਸਾ ਵਹਿਰਜੀ ਕੀ ਫਤਿਹ